ਲੋਕ ਸਭਾ ਮੈਂਬਰ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਅੱਠ ਸਾਥੀਆਂ ਨੂੰ ਚਾਰ ਰੋਜ਼ਾ ਪੁਲਿਸ ਰਿਮਾਂਡ ਦੀ ਮਿਆਦ ਖਤਮ ਹੋਣ ਮਗਰੋਂ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਮੁਲਜ਼ਮਾਂ ਦਾ ਸੱਤ ਦਿਨਾਂ ਦਾ ਰਿਮਾਂਡ ਮੰਗਿਆ, ਪਰ ਅਦਾਲਤ ਨੇ ਅਠਾਈ ਮਾਰਚ ਤੱਕ ਤਿੰਨ ਰੋਜ਼ਾ ਪੁਲਿਸ ਰਿਮਾਂਡ ਦੀ ਹੀ ਮਨਜ਼ੂਰੀ ਦਿੱਤੀ। ਅਜਨਾਲਾ ਦੇ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ, ਹਰਜੀਤ ਸਿੰਘ ਅਤੇ ਕੁਲਵੰਤ ਸਿੰਘ ਤੇ ਅਮਨਪ੍ਰੀਤ ਸਿੰਘ ਅਮਨਾ ਨੂੰ ਥਾਣਾ ਅਜਨਾਲਾ ਦੇ ਵਿੱਚ ਦਰਜ ਐਫ ਆਈ ਆਰ ਨੰਬਰ ਉਨਤਾਲੀ ਤਹਿਤ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ ਨੇ ਇਹਨਾਂ ਸਾਰਿਆਂ ਨੂੰ ਅਠਾਈ ਮਾਰਚ ਤੱਕ ਪੁਲਿਸ ਰਿਮਾਂਡ ਦੇ ਦਿੱਤਾ ਹੈ। ਇਹਨਾਂ ਸਾਰਿਆਂ ਖਿਲਾਫ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਥਾਣੇ ਵਿੱਚ ਕੀਤੇ ਗਏ ਹਮਲੇ ਦੇ ਦੋਸ਼ ਹੇਠ ਕੇਸ ਦਰਜ ਕੀਤਾ ਗਿਆ ਸੀ। ਇਹਨਾਂ ਸਾਰਿਆਂ ਖਿਲਾਫ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਥਾਣੇ ਤੇ ਕੀਤੇ ਗਏ ਹਮਲੇ ਦੇ ਦੋਸ਼ ਹੇਠ ਕੇਸ ਦਰਜ ਕੀਤਾ ਗਿਆ ਸੀ। ਅੰਮ੍ਰਿਤਪਾਲ ਸਿੰਘ ਇਸ ਵੇਲੇ ਐਨਐਸਏ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਵਾਪਸ ਲਿਆਂਦੇ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਇੱਕੀ ਮਾਰਚ ਨੂੰ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੋਂ ਕੋਰਟ ਨੇ ਉਹਨਾਂ ਨੂੰ ਚਾਰ ਰੋਜ਼ਾ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਸੀ।
ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ। ਕਾਰਨ ਕੀ, ਕੋਈ ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ, ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ। ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ। ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ, ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ ਉਹ ਪਤਾ ਕਰਨਾ ਅਸੀਂ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ। ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ, ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਗਏ।
ਤੇ ਕਿੰਨੀ ਦਿਨ ਦਾ ਰਿਮਾਂਡ ਆ ਜੀ?
ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ ਅਠਾਈ ਤਰੀਕ ਤੱਕ ਦਿੱਤਾ ਹੈ। ਇਹਨਾਂ ਨੇ ਸੱਤ ਦਿਨ ਦਾ ਮੰਗਿਆ ਸੀ, ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ, ਕਿਉਂਕਿ ਪਹਿਲੇ ਜਿਹੜੇ ਚਾਰ ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਉਸ ਦੇ ਵਿੱਚ ਹੋਇਆ। ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ, ਇਹ ਸਰਕਾਰ ਨੇ ਆਪਦਾ ਚੇਂਜ ਕੀਤਾ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ, ਇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ। ਸੋ ਇੱਕ ਬੜਾ ਮਜ਼ਾਕ ਹੈ, ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ। ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅੱਜ ਤੱਕ ਹੋਈ ਉਸ ਦੇ ਵਿੱਚ।
ਸੱਤ ਬੰਦੇ ਡਿਬਰੂਗੜ੍ਹ ਜੇਲ੍ਹ ਤੋਂ ਇੱਥੋਂ ਅਰੈਸਟ ਕੀਤਾ ਹੈ। ਟੋਟਲ ਅੱਠ ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ।
ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਅਠਾਈ ਤਿੰਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠਵਾਂ ਬੰਦਾ
ਤਿੰਨ ਦਿਨ ਦਾ ਰਿਮਾਂਡ ਬਣਿਆ ਜੀ?
ਅਮਨਦੀਪ ਸਿੰਘ ਅਮਨਾ, ਹਾਂਜੀ, ਤਿੰਨ ਦਿਨ ਦਾ ਰਿਮਾਂਡ ਜੀ।
ਸਰ, ਜਿਹੜਾ ਗ੍ਰਿਫਤਾਰ ਹੁਣ ਕੀਤਾ ਉਨਤਾਲੀ ਨੰਬਰ ਐਫ I R
ਮੰਗਿਆ ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ
ਕੋਈ ਰਿਕਵਰੀ ਹੋਈ ਹੁਣ ਤੱਕ?
ਸਾਥੀ ਦੱਸਿਆ ਕਿ ਵਰਿੰਦਰ ਸਿੰਘ
ਬਿਲਕੁਲ ਹੋਈ ਜੀ।
ਕਿਹੜੀ ਚੀਜ਼ ਦੀ ਰਿਕਵਰੀ ਹੋਈ
ਲਿਆਂਦਾ ਜਾ ਰਿਹਾ ਜੀ?
ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜਾ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ
ਵਰਿੰਦਰ ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਅਹ ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰ
ਚਾਰ ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਉਹ ਵੀ ਇਸੇ ਐਫ ਆਈ ਆਰ 'ਚ?
ਹਾਂਜੀ ਬਿਲਕੁਲ ਜੀ, ਐਫ ਆਈ ਆਰ ਨੰਬਰ ਉਨਤਾਲੀ ਦੇ ਵਿੱਚ ਹੁਣ
ਮੈਂ ਕੀ ਕਰਨਾ ਯਾਰ?
ਅੱਛਾ ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਉਹ ਵੀ ਨਾਲ ਬਾਈ ਨੇਮ ਐਫ ਆਈ ਆਰ ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ ਅਠਾਈ ਦਿਨ ਤੱਕ ਰਿਮਾਂਡ ਮਿਲਿਆ ਜੀ।
ਠੀਕ ਹੈ।
ਧੰਨਵਾਦ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ
ਦੇਖੀਏ ਤਾਂ
ਯਾਰ।